ਇੰਨਾ ਕੁ ਬੁਰਾ ਹਾਲ, ਗ੍ਰੀਨ ਸਿਟੀ ਥੋੜੀ ਆ ਇਹ, ਇਹ ਤਾਂ ਕੋਈ ਹੋਰ ਸਿਟੀ ਆ, ਜਾਮ ਦੀ ਸਿਟੀ ਬਣਦੀ ਆ ਇਹ। ਆਹ ਹੁਣ ਆਹ ਗੱਡੀ ਦੇਖ ਲਓ ਕਿੱਥੇ ਖੜੀ ਆ, ਕਿੱਧਰ ਨੂੰ ਵੜਨ ਦੀ ਕੋਸ਼ਿਸ਼ ਕਰ ਰਿਹਾ, ਦਿਖਾਓ ਮਾੜੀ ਜੀ ਉਹਨੂੰ। ਆਹ ਦੇਖ ਲਓ, ਆ ਪੈਦਲ ਵਾਲਿਆਂ ਦਾ ਡਿਵਾਈਡਰ ਹੈਗਾ, ਦਿਖਦਾ ਕੋਈ ਜੀ? ਸ਼ਹਿਰ ਦਾ ਕੋਈ ਪੁਲਿਸ ਅਧਿਕਾਰੀ ਦਿਖ ਰਿਹਾ ਇੱਥੇ? ਕੋਈ ਨਹੀਂ ਹੈਗਾ। ਕੀ ਕਹਾਂਗੇ ਇਹਨੂੰ ਅਸੀਂ, ਤੁਸੀਂ ਦੱਸੋ। ਅਸੀਂ ਤਾਂ ਥੁਆ- ਇੱਥੇ ਦੇ ਪ੍ਰਸ਼ਾਸਨ ਨੂੰ ਪੁੱਛਦੇ ਹਾਂ, ਅਸੀਂ ਤਾਂ ਅਸੀਂ ਤਾਂ ਪੰਦਰਾਂ ਦਿਨ ਮਹੀਨੇ ਬਾਅਦ ਆਣਾ।
ਇੱਕ ਤੋਂ ਇੱਕ ਜਿਹੜਾ ਇੱਕ ਦੂਜੇ ਦੇ ਸਿਰ ਦੇ ਉੱਤੇ ਚੜ੍ਹ ਕੇ ਆ ਰਹੇ ਨੇ। ਹਰੇਕ ਬੰਦੇ ਨੂੰ, ਹਰੇਕ ਨਾਗਰਿਕ ਨੂੰ ਜਿਹੜੀ ਜ਼ਿੰਮੇਵਾਰੀ ਬਣਦੀ ਹੈ ਲਾਈਨ 'ਚ ਲੱਗਣ ਦੀ, ਲਾਈਨ 'ਚ ਆਉਣ ਦੀ, ਪਰ ਇੱਥੇ ਇੱਕ ਤੋਂ ਇੱਕ ਕੋਈ ਲਾਈਨ ਨਹੀਂ, ਇੱਥੇ ਕੋਈ ਡਿਵਾਈਡਰ ਨਹੀਂ, ਸਾਰੇ ਇੱਕ ਤੋਂ ਇੱਕ ਇੱਕ ਦੂਜੇ ਦੇ ਉੱਤੇ ਚੜ੍ਹਨ ਨੂੰ ਫਿਰਦੇ ਨੇ। ਭਾਜੀ, ਟ੍ਰੈਫਿਕ ਆਪ ਕੰਟਰੋਲ ਕਰ ਰਹੇ ਹੋ?
ਭਾਜੀ, ਆਪ ਹੀ ਕਰਨੀ ਪਈ, ਕੀ ਕਰੀਏ? ਐਂਬੂਲੈਂਸ ਹੁਣ ਇੱਧਰ ਆ ਰਹੀ ਹੈ, ਐਂਬੂਲੈਂਸ ਡੇਢ ਘੰਟਾ ਹੋ ਗਿਆ ਪਿੱਛੇ ਫਸੀ ਹੋਈ ਆ, ਉਹਨਾਂ ਨੂੰ ਹੁਣ ਕਢਾਇਆ ਸਾਰਿਆਂ ਨੇ ਰਲ ਕੇ, ਕੋਈ ਰੁਕਦਾ ਨਹੀਂ ਪਿਆ ਇੱਥੇ।
ਚਲਾਨ ਕਰ ਦਿੰਦੇ ਆ ਪੁਲਿਸ, ਫੋਟੋ ਖਿੱਚ ਕੇ ਚਲਾਨ ਕਰ ਦਿੰਦੀ ਆ।
ਤੇ ਹੁਣ ਭਾਜੀ ਫੋਟੋ ਕੈਮਰੇ ਕਿੱਥੇ ਹੈਗੇ, ਮੈਨੂੰ ਦਿਖਾਓ ਕਿੱਥੇ ਲੱਗੇ ਕੈਮਰੇ? ਇੱਥੇ ਤਾਂ ਕਿਤੇ ਵੀ ਨਹੀਂ। ਕਿਹੜੀ ਪੁਲਿਸ ਇੱਥੇ ਖੜੀ ਹੈ? ਜਿੱਥੇ ਨੋ ਨੋ ਪਾਰਕਿੰਗ ਲੱਗੀ ਆ ਉੱਥੇ ਖੜੀ ਹੋਈ, ਜਿੱਥੇ ਚਲਾਨ ਕੱਟਣੇ ਆ, ਇੱਥੇ ਕੋਈ ਨਹੀਂ ਹੈਗਾ।
ਬਾਜ਼ਾਰ ਹੈ, ਇੱਥੇ ਵਪਾਰੀ ਲੋਕ ਆਉਂਦੇ ਰਹਿੰਦੇ ਨੇ ਤੇ ਜਾਮ ਦਾ ਤੁਸੀਂ ਦੇਖ ਲਓ ਕਿੰਨਾ ਬੁਰਾ ਹਾਲ ਜਗ੍ਹਾ ਹੈ। ਪੁਲਿਸ ਮੁਲਾਜ਼ਮ ਇੱਥੇ ਕੋਈ ਨਹੀਂ, ਤਿੰਨ ਤਿੰਨ ਥਾਣੇ ਲੱਗਦੇ ਨੇ ਇਸ ਏਰੀਏ ਨੂੰ, ਤਿੰਨ ਤਿੰਨ ਥਾਣੇ ਦੇ ਬਾਵਜੂਦ ਵੀ ਇੱਕ ਵੀ ਪੁਲਿਸ ਮੁਲਾਜ਼ਮ ਨਹੀਂ ਇੱਥੇ ਖੜਦਾ ਆ ਕੇ, ਨਾ ਟ੍ਰੈਫਿਕ ਦੀ ਕੋਈ ਹੱਲ ਨਹੀਂ ਹੈਗਾ ਇੱਥੇ।
ਕਿੰਨੀ ਦੇਰ ਤੋਂ ਜਾਮ ਲੱਗਾ ਹੈ?
ਇਹ ਘੱਟੋ ਘੱਟ ਤਿੰਨ ਘੰਟੇ ਤੋਂ ਜਾਮ ਲੱਗਾ ਹੋਇਆ ਇੱਦਾਂ ਹੀ, ਕਢਵਾ ਕਢਵਾ ਕੇ ਸਾਡੀ ਬੱਸ ਹੋ ਜਾਂਦੀ, ਜਾਮ ਨਹੀਂ ਨਿਕਲਦਾ ਜੀ।
ਤੁਸੀਂ ਪੁਲਿਸ ਨੂੰ ਫੋਨ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਬੜੇ ਵਾਰੀ ਭਾਜੀ, ਨੰਬਰ ਹੀ ਨਹੀਂ ਮਿਲਦਾ ਉਹਨਾਂ ਦਾ, ਬਿਜ਼ੀ ਜਾਂਦਾ ਰਹਿੰਦਾ ਨੰਬਰ ਉਹਨਾਂ ਦਾ, ਮਿਲਦਾ ਹੀ ਨਹੀਂ, ਨੰਬਰ ਨਹੀਂ ਮਿਲਦਾ ਉਹਨਾਂ ਦਾ, ਨਾਟ ਰੀਚੇਬਲ ਨਾਟ ਰੀਚੇਬਲ ਜਾਂਦਾ ਰਹਿੰਦਾ।
ਆ ਭਾਜੀ ਦੇਖ ਲਓ, ਇਹ ਸਮਾਰਟ ਸਿਟੀ ਹੈ, ਸਮਾਰਟ ਸਿਟੀ ਸਭ ਤੋਂ ਤਕੜਾ ਸ਼ਹਿਰ ਹੈ ਨਾਰਥ ਇੰਡੀਆ ਦਾ, ਠੀਕ ਹੈ, ਦਿੱਲੀ ਤੋਂ ਬਾਅਦ। ਆ ਹਾਲ ਦੇਖ ਲਓ traffic the. This is called smart city, smart management, well done.
ਭਾਜੀ, ਮੋਰਿੰਡਾ ਸ਼ਹਿਰ ਤੋਂ ਆਏ ਹੋਏ ਆ, ਡਿਸਟ੍ਰਿਕਟ ਰੋਪੜ ਹੈ, ਕੱਦੇ ਜਾਮ 'ਚ ਫਸੇ ਹੋਏ ਆ। ਇਹ ਗ੍ਰੀਨ ਸਿਟੀ ਹੈ, ਕਿਹੜੀ ਹੈ ਇਹ? ਇਹ ਕਿਹੜੀ ਸਿਟੀ ਹੈ? ਅਸੀਂ ਪੂਰੇ ਦੇ ਪ੍ਰਸ਼ਾਸਨ ਨੂੰ ਪੁੱਛਦੇ ਆ।
ਸਮਾਰਟ ਸਿਟੀ ਕਿਹਾ ਜਾਂਦਾ ਲੁਧਿਆਣਾ।
ਇਹ ਜਾਮ ਸਿਟੀ ਕਿਹਾ ਜਾ ਸਕਦਾ ਸ਼ਹਿਰ ਨੂੰ, ਇਹਨੂੰ ਕੋਈ ਆ ਨਹੀਂ ਕਹੇਗਾ। ਕੀ ਹੈ ਇਹ? ਐਡਾ ਜਾਮ ਹੈ, ਕੋਈ ਨਾ ਕੋਈ ਪੁਲਿਸ ਅਧਿਕਾਰੀ ਦਿਖਦਾ ਇੱਥੇ?
ਠੀਕ ਹੈ।
ਕੋਈ ਦਿਖਦਾ ਹੀ ਹੈ ਇੱਥੇ? ਇੱਥੇ ਚਾਹੀਦਾ, ਜਿੱਥੇ ਨਹੀਂ ਚਾਹੀਦਾ ਉੱਥੇ ਬੈਰੀਕੇਡਿੰਗ ਕਰਕੇ ਖੜੇ ਆ, ਉੱਥੇ ਚਲਾਨਾਂ ਤੇ ਲੱਗੇ ਹੋਏ ਨੇ, ਜਾਮ ਲੱਗਿਆ ਹੋਇਆ। ਕਾਹਦਾ ਚਲਾਨ ਹੈ, ਕਿਸ ਚੀਜ਼ ਦਾ ਚਲਾਨ ਹੈ, ਪਤਾ ਤਾਂ ਲੱਗੇ।
ਠੀਕ।
ਕਾਹਦਾ ਪ੍ਰਸ਼ਾਸਨ ਹੈ, ਕਾਹਦਾ ਕੰਮ ਕਰ ਰਿਹਾ? ਉੱਦਾਂ ਕਹੀ ਜਾਂਦੇ ਆ ਲੁਧਿਆਣਾ ਗ੍ਰੀਨ ਸਿਟੀ ਹੈ। ਦਿਖਾਓ ਹਾਲਾਤ ਮਾੜੇ ਜਿਹੇ ਇੱਧਰ ਦੇ। ਕਿਹੜਾ ਨਿਊਜ਼ ਚੈਨਲ ਹੈ ਜੀ?
The city headline.
ਜੋ ਤਸਵੀਰਾਂ ਤੁਹਾਨੂੰ ਦਿਖਾਈਆਂ ਸੀਗੀਆਂ ਚੌੜਾ ਬਾਜ਼ਾਰ ਦੀਆਂ, ਉੱਥੇ ਤਾਂ ਚਲੋ ਜਿਹਨਾਂ ਨੇ ਰੇਹੜੀ ਫੜੀ ਲਾਈ ਹੋਈਆਂ ਨੇ ਉਹਨਾਂ ਦੀ ਗਲਤੀ ਮੰਨ ਲੈਂਦੇ ਆ।
ਉਹਨਾਂ ਦੀ ਵੀ ਗਲਤੀ।
ਇੱਥੇ ਇੱਥੇ ਕਿਹਨਾਂ ਦੀ ਗਲਤੀ ਮੰਨਾਂਗੇ ਅਸੀਂ? ਸੁਹਾਨੀ ਬਿਲਡਿੰਗ ਚੌਂਕ ਦੇ ਕੋਲ ਖੜੇ ਆ। ਭਾਜੀ, ਕੀ ਕਹਿਣਾ ਚਾਹੋਗੇ?
ਭਾਜੀ, ਇੰਨਾ ਕੁ ਬੁਰਾ ਹਾਲ, ਗ੍ਰੀਨ ਸਿਟੀ ਥੋੜੀ ਆ ਇਹ, ਇਹ ਤਾਂ ਕੋਈ ਹੋਰ ਸਿਟੀ ਆ, ਜਾਮ ਦੀ ਸਿਟੀ ਬਣਦੀ ਆ ਇਹ। ਆਹ ਹੁਣ ਆਹ ਗੱਡੀ ਦੇਖ ਲਓ ਕਿੱਥੇ ਖੜੀ ਆ, ਕਿੱਧਰ ਨੂੰ ਵੜਨ ਦੀ ਕੋਸ਼ਿਸ਼ ਕਰ ਰਿਹਾ, ਦਿਖਾਓ ਮਾੜੀ ਜੀ ਉਹਨੂੰ। ਆਹ ਦੇਖ ਲਓ, ਆ ਪੈਦਲ ਵਾਲਿਆਂ ਦਾ ਡਿਵਾਈਡਰ ਹੈਗਾ, ਦਿਖਦਾ ਕੋਈ ਜੀ? ਸ਼ਹਿਰ ਦਾ ਕੋਈ ਪੁਲਿਸ ਅਧਿਕਾਰੀ ਦਿਖ ਰਿਹਾ ਇੱਥੇ? ਕੋਈ ਨਹੀਂ ਹੈਗਾ।
ਕੀ ਕਹਾਂਗੇ ਇਹਨੂੰ ਅਸੀਂ, ਤੁਸੀਂ ਦੱਸੋ। ਅਸੀਂ ਤਾਂ ਇੱਥੇ ਦੇ ਪ੍ਰਸ਼ਾਸਨ ਨੂੰ ਪੁੱਛਦੇ ਹਾਂ, ਅਸੀਂ ਤਾਂ ਅਸੀਂ ਤਾਂ ਪੰਦਰਾਂ ਦਿਨ ਮਹੀਨੇ ਬਾਅਦ ਆਣਾ, ਛੇ ਮਹੀਨੇ ਬਾਅਦ ਆਣਾ।
ਪੁਲਿਸ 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 ਤਾਂ ਕਹਿੰਦੀ ਆ ਅਸੀਂ ਉਹ ਉਹ ਤੈਨੂੰ ਪਤਾ ਨਹੀਂਗਾ, ਤੇਰੇ ਕੋ ਪਤਾ ਨਹੀਂ ਲਾਈਨ ਬਣ ਰਹਾ ਹੈ, ਪਤਾ ਨਹੀਂ ਤੇਰੇ ਕੋ।
ਆਹ ਦੇਖੋ ਇਹਨੂੰ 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 ਇਹਨੂੰ।
ਸੋ ਟ੍ਰੈਫਿਕ ਵਾਲੇ ਦੀ ਕਿਤੇ ਨਾ ਕਿਤੇ ਕਮੀ ਮਹਿਸੂਸ ਹੋ ਰਹੀ ਹੈ। ਇੱਥੇ ਆਉਣਾ ਚਾਹੀਦਾ। ਸੁਭਾਨੀ ਬਿਲਡਿੰਗ ਚੌਂਕ ਤੋਂ ਕੋਲ ਖੜੇ ਹਾਂ ਅਸੀਂ, ਤਸਵੀਰਾਂ ਤੁਸੀਂ ਦੇਖ ਰਹੇ ਹੋ। ਹਰ ਇੱਕ ਬੰਦਾ ਇੱਕ ਤੋਂ ਇੱਕ ਅ, ਵੱਧ ਚੜ ਕੇ ਉੱਤੇ ਦੇ ਉੱਤੇ ਆ ਰਿਹਾ। ਲੋਕ ਇੱਕ ਦੂਜੇ ਨੂੰ ਬੋਲਦੇ ਪਿਆ, ਲੇਕਿਨ ਕੋਈ ਅੱਗੇ ਪਿੱਛੇ ਕਰਕੇ ਰਾਜੀ ਨਹੀਂ ਹੈਗਾ। ਮੈਂ ਕਹੂੰਗਾ ਇੱਕ ਵਾਰੀ ਉਧਰ ਦਿਖਾਇਆ ਜਾਵੇ, ਕਿਉਂਕਿ ਜਿੱਥੋਂ ਜਾਮ ਕਿਵੇਂ ਲੱਗ ਰਿਹਾ ਆ ਤੁਸੀਂ ਦੇਖ ਸਕਦੇ ਹੋ। ਜਾਮ ਕਿੱਥੋਂ ਲੱਗਿਆ, ਇੱਕ ਤੋਂ ਇੱਕ ਜਿਹੜਾ ਇੱਕ ਦੂਜੇ ਦੇ ਸਿਰ ਦੇ ਉੱਤੇ ਚੜ੍ਹ ਕੇ ਆ ਰਹੇ ਨੇ। ਹਰੇਕ ਬੰਦੇ ਨੂੰ, ਹਰੇਕ ਨਾਗਰਿਕ ਨੂੰ ਜਿਹੜੀ ਜ਼ਿੰਮੇਵਾਰੀ ਬਣਦੀ ਹੈ ਲਾਈਨ 'ਚ ਲੱਗਣ ਦੀ, ਲਾਈਨ 'ਚ ਆਉਣ ਦੀ, ਪਰ ਇੱਥੇ ਇੱਕ ਤੋਂ ਇੱਕ ਕੋਈ ਲਾਈਨ ਨਹੀਂ, ਇੱਥੇ ਕੋਈ ਡਿਵਾਈਡਰ ਨਹੀਂ, ਸਾਰੇ ਇੱਕ ਤੋਂ ਇੱਕ ਇੱਕ ਦੂਜੇ ਦੇ ਉੱਤੇ ਚੜ੍ਹਨ ਨੂੰ ਫਿਰਦੇ ਨੇ। ਭਾਜੀ, ਕੀ ਕਹਿਣਾ ਚਾਹੋਗੇ?
मैं इधर जाना है।
ਜਾਣਾ ਤਾਂ ਉਧਰ ਆ, ਟ੍ਰੈਫਿਕ ਬਾਰੇ ਕੀ ਕਹਿਣਾ ਚਾਹੋਗੇ?
बहुत ख़राब है सर स्थिति, बहुत।
कितना देर हो गया चौक में खड़े हो?
मेरे को आधा घंटा हो गया सर।
कहाँ खड़े हो?
मैं यहीं पे ये चौक के पास खड़ा हूँ, करीमपुरा मार्केट के चौक पे खड़े हैं।
ਤੁਹਾਡੀ ਨੋ ਐਂਟਰੀ ਨਹੀਂ ਹੈਗੀ ਇੱਥੇ? ਜਾਣ ਦਿੰਦੇ ਆ?
ਜਾਣ ਦਿੰਦੇ ਆ।
ਕੱਢ ਦਿੰਦੇ ਆ?
ਰਿਕਸ਼ੇ ਦੀ ਕਾਹਦੀ ਨੋ ਐਂਟਰੀ ਹੈ?
ਅੱਛਾ, ਨੋ ਐਂਟਰੀ ਨਹੀਂ।
ਨਹੀਂ।
ਅੱਛਾ, ਇਹ ਇੱਕ ਦੂਜੇ ਇੱਕ ਚੜ੍ਹਿਆ ਹੁੰਦਾ, ਲਾਈਨ ਵਾਈਜ਼ ਨਹੀਂ ਆ ਸਕਦੇ?
ਹੁਣ ਕਿਹਨੂੰ ਕਿਹਨੂੰ ਰੋਕੀਏ? ਇੰਨੀ ਵਾਰੀ ਤਾਂ ਟ੍ਰੈਫਿਕ ਕਢਾਉਣ ਦੀ ਸੋਚੀ ਆ, ਫਿਰ ਨਹੀਂ ਕਿਸੇ ਦੀ ਮੰਨਦੇ।
ਹੂੰ
ਕਿਸੇ ਦੀ ਮੰਨਦੇ ਹੀ ਨਹੀਂ ਤਾਂ ਹੁਣ ਕੋਈ ਜੇ ਕਿਸੇ ਨੂੰ ਰਾਹ ਦੇਵਾਂਗੇ ਤਾਂ ਹੀ ਰਾਹ ਮਿਲਣਾ।
ਹੂੰ
ਹੁਣ ਕਿਸੇ ਨੂੰ ਰਾਹ ਤਾਂ ਦਿੰਦੇ ਨਹੀਂ, ਮਿੰਟ ਤੋਂ ਪਹਿਲਾਂ ਤਾਂ ਵਿੱਚ ਵਿੱਚ ਅੜਾਈ ਜਾਂਦੇ ਆ, ਰਾਹ ਕਿੱਥੋਂ ਮਿਲਣਾ ਵਾ?
ਹੂੰ ਪਰ ਆਮ ਲੋਕਾਂ ਨੂੰ ਵੀ ਜ਼ਿੰਮੇਵਾਰੀ ਸਮ- ਸਮਝਣੀ ਚਾਹੀਦੀ ਹੈ।
ਸਮਝਦੇ ਹੀ ਨਹੀਂ ਜ਼ਿੰਮੇਵਾਰੀ ਕਿਸੇ ਬੰਦੇ ਦੀ, ਮੰਨਦੇ ਹੀ ਨਹੀਂ। ਕੋਈ ਸਮਝਾਵੇ ਤਾਂ ਉਹਨੂੰ ਗਾਲਾਂ ਕੱਢ ਦਿੰਦੇ ਆ।
ਪਿੱਛੇ ਕਹਿ ਰਹੇ ਆ ਵੀ ਐਂਬੂਲੈਂਸ ਆ ਰਹੀ ਹੈ, ਕਿਉਂਕਿ ਜਾਮ ਬੜੇ ਲੰਬਾ ਲੱਗਾ ਹੋਇਆ। ਜਿਹੜਾ ਜਾਮ ਹੈ ਉਹ ਬਹੁਤ ਲੰਬਾ ਲੱਗਿਆ ਹੋਇਆ। ਗੱਲ ਉਹੀ ਹੋ ਗਈ, ਇੱਕ ਅ, ਜ਼ਿੰਦਗੀ ਪਿੱਛੇ ਮਰੀਜ਼ ਆ ਜਿਹੜਾ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਐਂਬੂਲੈਂਸ ਅ, ਭਾਜੀ ਕਿੰਨੀ ਦੇਰ ਤੋਂ ਐਂਬੂਲੈਂਸ ਫਸੀ ਹੋਈ ਆ?
ਹੋ ਗਿਆ ਭਰਾ ਯਾਰ, ਅੱਧਾ ਘੰਟਾ ਹੋ ਗਿਆ ਸਾਨੂੰ ਯਾਰ।
ਅੱਛਾ, ਅ, ਤੁਹਾਡੇ ਤੁਹਾਡੇ ਪੇਸ਼ੈਂਟ ਨਾਲ?
ਹਾਂਜੀ ਹਾਂਜੀ ਵੀਰੇ।
ਹਾਂ, ਕਿੱਥੇ ਲੈ ਕੇ ਜਾ ਰਹੇ ਹੋ?
ਸੀ ਐਮ ਸੀ ਜਾਣਾ ਸੀ ਭਰਾ ਯਾਰ, ਸਾਨੂੰ ਤਾਂ ਪਤਾ ਹੀ ਨਹੀਂ, ਉਹ ਐਂਬੂਲੈਂਸ ਵਾਲਾ ਲੈ ਆਇਆ।
ਅੱਛਾ,
ਹਾਂ।
ਸੋ ਐਂਬੂਲੈਂਸ ਪਿੱਛੇ ਲੱਗੀ ਹੋਈ ਹੈ। ਐਂਬੂਲੈਂਸ ਹੈ ਜਿਹੜੀ ਅੱਧੇ ਘੰਟੇ ਤੋਂ ਵੱਧ ਹੋ ਗਿਆ ਸਮਾਂ ਜਿਹੜੀ ਉਹ ਟ੍ਰੈਫਿਕ ਦੇ ਵਿੱਚ ਫਸੀ ਹੋਈ ਹੈ।
ਲੋਕੀ ਆਪ ਟ੍ਰੈਫਿਕ ਕੰਟਰੋਲ ਕਰ ਰਹੇ ਨੇ, ਕੋਈ ਵੀ ਇੱਥੇ ਮੁਲਾਜ਼ਮ ਨਹੀਂ ਹੈਗਾ। ਜਦੋਂ ਚਲਾਨ ਕੱਟਣੇ ਹੁੰਦੇ ਨੇ ਉਦੋਂ ਤਾਂ ਫੋਟੋ ਖਿੱਚ ਕੇ ਜਿਹੜੇ ਚਲਾਨ ਕਰ ਦਿੱਤੇ ਜਾਂਦੇ ਨੇ। ਅੱਜ ਇਹਨਾਂ ਲੋਕਾਂ ਦਾ ਜਿਹੜੇ ਵਿਦਆਊਟ ਰੂਲ ਕਾਨੂੰਨ ਦੀ ਧੱਜੀਆਂ ਉਡਾ ਰਹੇ ਨੇ, ਇਹਨਾਂ ਦਾ ਚਲਾਨ ਕੌਣ ਕਰੇਗਾ? ਮੈਂ ਸਖਤ ਕਹਿਣਾ ਚਾਹੂੰਗਾ Ludhiana commissioner, A C P traffic, D C P traffic ਕਿ ਇਹ ਜ਼ਿੰਮੇਵਾਰ ਚਲਾ ਜਿਹੜੇ ਜਾਮ ਲੱਗਦਾ ਇਹ ਕੌਣ ਨੇ, ਇਹਨਾਂ ਦੇ ਚਲਾਨ ਜਿਹੜੇ ਹੈ ਉਹ ਕੌਣ ਕੱਟੇਗਾ? ਪਿੱਛੇ ਜਿਹੜੀ ਐਂਬੂਲੈਂਸ ਆ ਫਸੀ ਹੋਈ ਆ ਅੱਧੇ ਘੰਟੇ ਦੇ ਉੱਤੇ। ਇਧਰੋਂ ਕੱਢ, ਇਧਰੋਂ, ਉਹ ਇਧਰੋਂ ਲਿਆ, ਉਧਰੋਂ ਕਢਾਇਆ ਹੈ ਯਾਰ।
ਚਲੋ ਕਢਾ ਲਓ।
ਚਲੋ ਚਲੋ। ਸੋ ਇਹ ਤਸਵੀਰਾਂ ਨੇ ਜਿਹੜੀਆਂ ਐਂਬੂਲੈਂਸ ਦੀਆਂ। ਇਹ ਐਂਬੂਲੈਂਸ ਅੱਧੇ ਘੰਟੇ ਤੋਂ ਵੱਧ ਹੈ ਜਿਹੜੀ ਟ੍ਰੈਫਿਕ ਦੇ ਵਿੱਚ ਫਸੀ ਹੋਈ ਹੈ। ਬਾਊ ਕਿੱਥੇ ਫਸਾ ਲਿਆ ਤੈਂ? ਚੱਲ ਵੀਰੇ ਕੱਢ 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 ਕੱਢ, ਚਲੋ।
ਉਹ ਖੜ ਜਾ, ਖੜ ਜਾ।
ਆ ਹੁਣ ਤਸਵੀਰਾਂ ਦੇਖ ਲਓ, ਇਹਨਾਂ ਨੇ ਫੇਰ ਉੱਤੇ ਉੱਤੇ ਚੜ੍ਹਨ ਆਉਣਾ, ਜਦ ਕਿ ਲਾਈਨ ਬਣ ਚੁੱਕੀ ਸੀਗੀ, ਇੱਕ ਦੇ ਉੱਤੇ ਇੱਕ ਚੜ੍ਹ ਕੇ ਆਊਗਾ। ਆਖਿਰ ਇਹ ਜ਼ਿੰਮੇਵਾਰ ਲੋਕ ਨੇ ਲੁਧਿਆਣਾ ਸ਼ਹਿਰ ਦੇ, ਤੁਸੀਂ ਆਪ ਦੇਖ ਰਹੇ ਹੋ। ਜਦੋਂ ਚਲਾਨ ਕਰਨੇ ਹੁੰਦੇ ਨੇ ਉਦੋਂ ਤਾਂ ਫੋਟੋ ਖਿੱਚ ਕੇ ਚਲਾਨ ਪਾਏ ਜਾਂਦੇ ਨੇ। ਅੱਜ ਇਹਨਾਂ ਲੋਕਾਂ ਦੇ ਚਲਾਨ ਕੌਣ ਕੱਟੂਗਾ? ਭਾਜੀ ਟ੍ਰੈਫਿਕ ਆਪ ਕੰਟਰੋਲ ਕਰ ਰਹੇ ਹੋ?
ਭਾਜੀ ਆਪ ਹੀ ਕਰਨੀ ਪਈ, ਕੀ ਕਰੀਏ?
ਹੂੰ
ਐਂਬੂਲੈਂਸ ਹੁਣ ਇੱਧਰ ਆ ਰਹੀ ਹੈ, ਐਂਬੂਲੈਂਸ ਡੇਢ ਘੰਟਾ ਹੋ ਗਿਆ ਪਿੱਛੇ ਫਸੀ ਹੋਈ ਆ, ਉਹਨਾਂ ਨੂੰ ਹੁਣ ਕਢਾਇਆ ਸਾਰਿਆਂ ਨੇ ਰਲ ਕੇ, ਕੋਈ ਰੁਕਦਾ ਨਹੀਂ ਪਿਆ ਇੱਥੇ।
ਭਾਜੀ ਜਦੋਂ ਚਲਾਨ ਕਰ ਦਿੰਦੇ ਆ, ਪੁਲਿਸ ਫੋਟੋ ਖਿੱਚ ਕੇ ਚਲਾਨ ਕਰ ਦਿੰਦੀ ਆ।
ਤੇ ਹੁਣ ਭਾਜੀ ਫੋਟੋ ਕੈਮਰੇ ਕਿੱਥੇ ਹੈਗੇ? ਮੈਨੂੰ ਦਿਖਾਓ ਕਿੱਥੇ ਲੱਗੇ ਕੈਮਰੇ। ਇੱਥੇ ਤਾਂ ਕਿਤੇ ਵੀ ਨਹੀਂ। ਕਿਹੜੀ ਪੁਲਿਸ ਇੱਥੇ ਖੜੀ ਹੈ? ਜਿੱਥੇ ਨੋ ਨੋ ਪਾਰਕਿੰਗ ਲੱਗੀ ਆ ਉੱਥੇ ਖੜੀ ਹੋਈ, ਜਿੱਥੇ ਚਲਾਨ ਕੱਟਣੇ ਆ, ਇੱਥੇ ਕੋਈ ਨਹੀਂ ਹੈਗਾ।
ਹੂੰ ਇਹ ਚਾਹੀਦਾ ਇੱਥੇ ਕੋਈ ਨਾ ਕੋਈ ਮੁਲਾਜ਼ਮ।
ਇੱਥੇ ਚਾਹੀਦਾ ਭਾਜੀ, ਪਰਮਾਨੈਂਟ ਚਾਹੀਦੇ ਆ।
ਪਰਮਾਨੈਂਟ ਬੰਦਾ ਚਾਹੀਦਾ ਭਾਜੀ, ਪਰਮਾਨੈਂਟ ਪੁਲਿਸ ਵਾਲਾ ਚਾਹੀਦਾ ਇੱਥੇ।
ਇੱਥੇ ਹਰ ਸੰਡੇ ਦਾ ਕੰਮ ਹੈਗਾ, ਹਰ ਸੰਡੇ ਲੱਗਣਾ ਹੀ ਲੱਗਣਾ।
ਬਾਜ਼ਾਰ ਹੈ, ਇੱਥੇ ਵਪਾਰੀ ਲੋਕ ਆਉਂਦੇ ਰਹਿੰਦੇ ਨੇ ਤੇ ਜਾਮ ਦਾ ਤੁਸੀਂ ਦੇਖ ਲਓ ਕਿੰਨਾ ਬੁਰਾ ਹਾਲ ਜਗ੍ਹਾ ਹੈ। ਪੁਲਿਸ ਮੁਲਾਜ਼ਮ ਇੱਥੇ ਕੋਈ ਨਹੀਂ, ਤਿੰਨ ਤਿੰਨ ਥਾਣੇ ਲੱਗਦੇ ਨੇ ਇਸ ਏਰੀਏ ਨੂੰ, ਤਿੰਨ ਤਿੰਨ ਥਾਣੇ ਦੇ ਬਾਵਜੂਦ ਵੀ ਇੱਕ ਵੀ ਪੁਲਿਸ ਮੁਲਾਜ਼ਮ ਨਹੀਂ ਇੱਥੇ ਖੜਦਾ ਆ ਕੇ, ਨਾ ਟ੍ਰੈਫਿਕ ਦੀ ਕੋਈ ਹੱਲ ਨਹੀਂ ਹੈਗਾ ਇੱਥੇ।
ਇਹ ਕਿੰਨੀ ਦੇਰ ਤੋਂ ਜਾਮ ਲੱਗਾ ਆ?
ਇਹ ਘੱਟੋ ਘੱਟ ਤਿੰਨ ਘੰਟੇ ਤੋਂ ਜਾਮ ਲੱਗਾ ਹੋਇਆ ਇੱਦਾਂ ਹੀ, ਕਢਵਾ ਕਢਵਾ ਕੇ ਸਾਡੀ ਬੱਸ ਹੋ ਜਾਂਦੀ, ਜਾਮ ਨਹੀਂ ਨਿਕਲਦਾ ਜੀ।
ਤੁਸੀਂ ਟ੍ਰੈਫਿਕ ਪੁਲਿਸ ਨੂੰ ਫੋਨ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਬੜੇ ਵਾਰੀ ਭਾਜੀ ਨੰਬਰ ਹੀ ਨਹੀਂ ਮਿਲਦਾ ਉਹਨਾਂ ਦਾ, ਬਿਜ਼ੀ ਜਾਂਦਾ ਰਹਿੰਦਾ ਨੰਬਰ ਉਹਨਾਂ ਦਾ, ਮਿਲਦਾ ਹੀ ਨਹੀਂ, ਨੰਬਰ ਨਹੀਂ ਮਿਲਦਾ ਉਹਨਾਂ ਦਾ, ਨਾਟ ਰੀਚੇਬਲ ਨਾਟ ਰੀਚੇਬਲ ਜਾਂਦਾ ਰਹਿੰਦਾ। ਬੜੀ ਵਾਰੀ ਬਹੁਤ ਟਰਾਈ ਕਰ ਚੁੱਕੇ ਹਾਂ ਅਸੀਂ।
ਇੱਥੇ ਪਰਮਾਨੈਂਟ ਬੰਦਾ ਪੁਲਿਸ ਦੇ ਦੋ ਦਿਨ ਲੱਗਣੇ ਚਾਹੀਦੇ ਨੇ।
ਸੋ ਮੈਂ ਬੇਨਤੀ ਕਰੂੰਗਾ ਜਿਹੜੇ ਟ੍ਰੈਫਿਕ ਦੇਖਦੇ ਨੇ, ਮੈਡਮ ਪੂਰੇਵਾਲ ਹੋਣ, ਚਾਹੇ ਏਸੀਪੀ ਗੁਰਦੇਵ ਹੋਣ, ਚਾਹੇ ਕੋਈ ਵੀ ਹੋ, ਜ਼ੋਨ ਇੰਚਾਰਜ ਜਿਹੜੇ ਵੀ ਲੱਗਦੇ ਨੇ, ਉਹਨਾਂ ਨੂੰ ਜਿਹੜਾ ਹੈ ਇੱਥੇ ਕੋਈ ਨਾ ਕੋਈ ਮੁਲਾਜ਼ਮ ਹੋਣਾ ਚਾਹੀਦਾ। ਸੋ ਤੁਸੀਂ ਜੁੜੇ ਰਹੋ the city headline ਨਾਲ। ਮੈਂ ਅਮਨ ਸਿੰਘ, ਕੈਮਰਾਮੈਨ ਨਿਪੁੰਨ ਦੇ ਨਾਲ, Ludhiana.
Hello.
Hello sir, traffic ਤੋਂ ਬੋਲ ਰਹੇ ਹੋ? ਟ੍ਰੈਫਿਕ ਲੁਧਿਆਣਾ।
ਕਿੱਥੋਂ ਜੀ?
ਅ, ਅਮਨੀਤ ਸਿੰਘ ਬੋਲ ਰਿਹਾ ਸਿਟੀ ਹੈਡਲਾਈਨ ਤੋਂ।
ਸਰ, ਆਵਾਜ਼ ਨਹੀਂ ਕਲੀਅਰ ਆ ਰਹੀ।
ਸਰ, ਸਿਟੀ ਹੈਡਲਾਈਨ ਤੋਂ ਬੋਲ ਰਿਹਾ, ਅਮਨੀਤ ਸਿੰਘ ਪੱਤਰਕਾਰ।
ਕਿੱਥੋਂ ਗੱਲ ਕਰ ਰਹੇ ਹੋ?
ਸਿਟੀ ਹੈਡਲਾਈਨ ਤੋਂ, the city headline.
City headline ਤਾਂ ਠੀਕ ਹੈ ਸਰ, ਐਡਰੈਸ ਕੀ ਹੈ ਜੀ?
Sir, Ludhiana, Ludhiana.
Ludhiana ਕਿੱਥੋਂ?
ਅ, ਸੁਬਾਨੀ ਬਿਲਡਿੰਗ ਚੌਂਕ।
ਹਾਂਜੀ, ਕੀ ਪ੍ਰੋਬਲਮ ਆ ਰਹੀ ਹੈ?
ਸਰ, ਤਿੰਨ ਘੰਟੇ ਤੋਂ ਜਾਮ ਲੱਗਿਆ ਹੈ, ਕੋਈ ਵੀ ਮੁਲਾਜ਼ਮ ਨਹੀਂ ਹੈਗਾ, ਐਂਬੂਲੈਂਸ ਫਸੀ ਹੋਈ ਹੈ।
ਸਰ, ਨੋਟ ਕਰਾਇਆ ਹੋਇਆ, ਕਲੀਅਰ ਕਰਵਾ ਦਿੰਦੇ ਆ ਜੀ, ਨੋਟ ਕਰਾਇਆ ਹੋਇਆ।
ਕਿੰਨੀ ਦੇਰ ਪਹਿਲਾਂ ਕਰਾਇਆ ਸਰ ਨੋਟ?
ਸਰ, ਹੁਣੀ ਕਰਾਇਆ ਜੀ, ਹੁਣੀ ਪੀਸੀਆਰ ਨੂੰ ਕਰਾਇਆ ਨੋਟ, ਆ ਜਾਂਦੀ ਹੈ ਤੁਹਾਡੇ ਕੋਲ ਜੀ। ਕੀ ਨਾਮ ਹੈ ਤੁਹਾਡਾ?
ਅਮਨੀਤ ਸਿੰਘ। ਜਤਿਨ ਬਾਂਸਲ ਜੀ ਨੰਬਰ ਮਿਲ ਸਕਦਾ?
ਠੀਕ ਹੈ ਜੀ, ਠੀਕ ਹੈ, ਨੋਟ ਕਰਾ ਦਿੰਦੇ ਆ ਜੀ।
ਠੀਕ ਹੈ। ਸੋ ਇਹ ਕਹਿੰਦੇ ਵੀ ਅਸੀਂ ਨੋਟ ਕਰਾਇਆ ਹੋਇਆ, ਨੋਟ ਕਰਵਾ ਦਿੰਦੇ ਆ ਵੀ ਜਲਦੀ ਜਿਹੜੇ ਪੀਸੀਆਰ ਆ ਇੱਥੇ ਪਹੁੰਚ ਜਾਣਗੇ। ਲੇਕਿਨ ਤਿੰਨ ਘੰਟੇ ਜਿਹੜਾ ਜਾਮ ਹੋ ਗਿਆ ਲੱਗੇ ਨੂੰ, ਉਹਦਾ ਜ਼ਿੰਮੇਵਾਰ ਕੌਣ ਹੈ? ਐਂਬੂਲੈਂਸ ਫਸੀ ਉੱਥੇ, ਉਹਦਾ ਜ਼ਿੰਮੇਵਾਰ ਕੌਣ ਹੈ? ਕਿਤੇ ਨਾ ਕਿਤੇ ਅ, ਪ੍ਰਸ਼ਾਸਨ ਦੀ ਕਮੀ ਹੈ, ਲੋਕਾਂ ਦੀ ਕਮੀ ਹੈ। ਇਹ ਸਭ ਨੂੰ ਮਿਲ ਜੁਲ ਕੇ ਚੱਲਣਾ ਚਾਹੀਦਾ।